ਦਰਸ਼ਕੋ, ਤੁਸੀਂ ਦੇਖ ਰਹੇ ਹੋ DV 18 Punjabi news channel. ਮੈਂ ਤੁਹਾਡਾ ਆਪਣਾ ਰਣਜੀਤ ਸਿੰਘ ਸੰਧੂ। ਅਸੀਂ ਅੱਜ ਪਹੁੰਚੇ ਹਾਂ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ। ਅੱਜ ਕਿਸਾਨ ਮੇਲਾ 13-14 ਸਤੰਬਰ ਦਾ। ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਪੰਜਾਬ, ਹਰਿਆਣਾ, ਹਿਮਾਚਲ, JK ਵਗੈਰਾ ਤੋਂ ਇੱਥੇ ਪਹੁੰਚਦੇ ਨੇ। ਇੱਥੋਂ ਬੀ ਵਗੈਰਾ ਯੂਨੀਵਰਸਿਟੀ ਵੱਲੋਂ ਵੀ ਮੁਹੱਈਆ ਕਰਾਏ ਜਾਂਦੇ ਨੇਗੇ ਔਰ ਨਵੀਆਂ ਤਕਨੀਕਾਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਅੱਜ ਆਪਾਂ ਇਸ ਮੇਲੇ ਤੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਔਰ ਸਰਕਾਰ ਵੱਲੋਂ ਕਿਹੜੇ ਚੰਗੇ ਕਾਰਜ ਕੀਤੇ ਜਾਂਦੇ ਨੇ, ਕੁਝ ਕੁ ਕਿਸਾਨਾਂ ਦੀਆਂ ਜੋ ਸ਼ਿਕਾਇਤਾਂ ਨੇ, ਸਮੱਸਿਆਵਾਂ ਨੇਗੀਆਂ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਔਰ ਇਸ ਟਾਈਮ ਜਿਹੜੇ ਯੂਨੀਵਰਸਿਟੀ ਦੇ ਮੁਲਾਜ਼ਮ ਡਿਊਟੀਆਂ ਤੇ ਨੇਗੇ, ਜਿਹੜੇ ਕਿ ਆਪੋ ਆਪਣੇ ਵਿਭਾਗਾਂ ਦੇ ਜ਼ਿੰਮੇਵਾਰੀਆਂ ਸਾਂਭ ਰਹੇ ਨੇ, ਉਹਨਾਂ ਦੇ ਵੀ ਰੂਬਰੂ ਕਰਾਵਾਂਗੇ ਅਤੇ ਕਿਸਾਨਾਂ ਨਾਲ ਵੀ ਆਪਾਂ ਵਿਚਾਰ ਵਟਾਂਦਰਾ ਕਰਾਂਗੇ ਕਿ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਹੁੰਦਾ ਹੈ ਜਾਂ ਸਿਰਫ ਇਹ ਇੱਕ ਖਾਨਾ ਪੂਰਤੀ ਆ, ਮੇਲਿਆਂ ਤੇ ਲੱਖਾਂ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਨੇ। ਆਓ ਲੈ ਕੇ ਚੱਲਦੇ ਹਾਂ ਯੂਨੀਵਰਸਿਟੀ ਦੇ ਅੰਦਰ, ਤੁਹਾਨੂੰ ਦਿਖਾਉਂਦੇ ਹਾਂ ਸਾਰੀ ਝਲਕ। ਤੁਸੀਂ ਦੇਖ ਸਕਦੇ ਹੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੇ ਪੰਜਾਬ ਤੋਂ ਇਲਾਵਾ ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ ਅਤੇ ਹੋਰ ਕਈ ਸਟੇਟਾਂ ਤੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਸ ਮੇਲੇ ਤੇ ਜਾਣਕਾਰੀ ਹਾਸਲ ਕਰਨ ਲਈ ਪਹੁੰਚੇ ਹੋਏ ਸਨ। PAU ਵੱਲੋਂ ਕਿਸਾਨਾਂ ਦੀ ਸਹਾਇਤਾ ਦੇ ਲਈ ਇੱਥੇ ਪੁੱਛਗਿੱਛ ਕੇਂਦਰ ਸਥਾਪਿਤ ਕੀਤਾ ਹੋਇਆ ਸੀ। ਇਸ ਤੋਂ ਇਲਾਵਾ ਇਸ ਮੇਲੇ ਵਿੱਚ ਉੱਘੇ ਕਿਸਾਨ ਜਥੇਦਾਰ ਲਾਭ ਸਿੰਘ ਠੀਕਰੀਵਾਲਾ, ਜ਼ਿਲ੍ਹਾ ਬਰਨਾਲਾ ਵੱਲੋਂ ਸ਼ੁੱਧ ਸ਼ਹਿਦ ਦੇ ਸਟਾਲ ਲਾਏ ਹੋਏ ਸਨ ਅਤੇ ਹੋਰ ਵੀ ਕਿਸਾਨ ਜੋ ਫਲ, ਸਬਜ਼ੀਆਂ ਅਤੇ ਹੋਰ ਕਈ ਤਰ੍ਹਾਂ ਦੇ ਜੋ ਪ੍ਰੋਡਕਟ ਤਿਆਰ ਕਰਦੇ ਨੇ, ਉਹਨਾਂ ਨੇ ਪ੍ਰਦਰਸ਼ਨੀਆਂ ਲਾਈਆਂ ਹੋਈਆਂ ਸਨ ਅਤੇ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਦੇ ਰਹੇ ਸਨ।
ਇਸ ਤੋਂ ਇਲਾਵਾ ਬਾਗਬਾਨੀ ਵਿਭਾਗ ਵੱਲੋਂ ਫਲਾਂ ਦੀ ਜਾਣਕਾਰੀ ਲਈ ਸਟਾਲ ਦਿੱਤੇ ਹੋਏ ਸਨ, ਜਿਸ ਤਰ੍ਹਾਂ ਕਿ ਅਧਿਕਾਰੀ ਮਾਲਟਾ, ਸੰਤਰਾ, ਚਕੋਤਰਾ ਬਾਰੇ ਜਾਣਕਾਰੀ ਕਿਸਾਨਾਂ ਨੂੰ ਦੇ ਰਹੇ ਸਨ, ਇਹ ਕਿਸ ਤਰ੍ਹਾਂ ਉਗਾਏ ਜਾਣੇ ਆ ਜਾਂ ਕਿਸ ਤਰ੍ਹਾਂ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਣੀ ਹੈ। ਇਸ ਤੋਂ ਇਲਾਵਾ ਸੈਲਫ ਹੈਲਪ ਗਰੁੱਪ ਵਾਲੀਆਂ ਬੀਬੀਆਂ ਵੱਲੋਂ ਆਪਣੇ ਆਪਣੇ ਗਰੁੱਪਾਂ ਦੀਆਂ ਬੀਬੀਆਂ ਨਾਲ ਰਲ ਕੇ ਰਹਿੰਦ ਖੂੰਹਦ ਤੋਂ ਤਿਆਰ ਕੀਤੇ ਪ੍ਰੋਡਕਟਾਂ ਦੀਆਂ ਸਟਾਲਾਂ ਲਾਈਆਂ ਹੋਈਆਂ ਸਨ, ਜਿਸ ਤਰ੍ਹਾਂ ਕਿ ਇਹਨਾਂ ਬੀਬੀਆਂ ਵੱਲੋਂ ਝੋਨੇ ਦੀ ਰਹਿੰਦ ਖੂੰਹਦ ਤੋਂ ਬੜੇ ਹੀ ਸੁਚੱਜੇ ਢੰਗ ਨਾਲ ਦਿਲ ਖਿੱਚਵੇਂ ਪ੍ਰੋਡਕਟ ਤਿਆਰ ਕੀਤੇ ਗਏ। ਇਸ ਤੋਂ ਇਲਾਵਾ ਪੀਏਯੂ ਵੱਲੋਂ ਆਪਣੇ ਅਧਿਕਾਰੀਆਂ ਦੇ ਜ਼ਿੰਮੇਵਾਰੀ ਦੇ ਕੇ ਸਬਜ਼ੀਆਂ ਦੀਆਂ ਪਨੀਰੀਆਂ ਦੇ ਸਟਾਲ ਵੀ ਸਥਾਪਿਤ ਕੀਤੇ ਹੋਏ ਸਨ। ਇੱਥੇ ਵੱਡੀ ਗਿਣਤੀ ਵਿੱਚ ਕਿਸਾਨ ਫਲਾਂ ਦੀਆਂ ਜਾਂ ਸਬਜ਼ੀਆਂ ਦੀਆਂ ਪਨੀਰੀਆਂ ਲੈਂਦੇ ਦੇਖੇ ਗਏ ਅਤੇ ਮੌਜੂਦਾ ਅਧਿਕਾਰੀਆਂ ਵੱਲੋਂ ਸਾਡੀ ਟੀਮ ਨਾਲ ਗੱਲਬਾਤ ਕੀਤੀ ਗਈ। ਹਾਂ ਸਰ, ਤੁਹਾਡਾ ਨਾਮ?
ਮੇਰਾ ਡਾਕਟਰ ਸਲੇਸ਼ ਕੁਮਾਰ ਜਿੰਦਲ, ਪ੍ਰੋਫੈਸਰ ਵੈਜੀਟੇਬਲ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ। ਸੋ ਕਿਸਾਨ ਵੀਰੋ, ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਸਬਜ਼ੀ ਵਿਗਿਆਨ ਵਿਭਾਗ ਜਿਹੜਾ ਹੈਗਾ, ਉਹ ਅਲੱਗ-ਅਲੱਗ ਸਬਜ਼ੀਆਂ ਦੇ ਵਿੱਚ ਕਿਸਮਾਂ ਜਿਹੜੀਆਂ ਨੇ ਉਹ ਡਿਵੈਲਪ ਕਰਦਾ, ਨਵੀਆਂ ਕਿਸਮਾਂ ਦੀ ਖੋਜ ਕਰਦਾ ਤੇ ਕਿਸਾਨਾਂ ਵਾਸਤੇ ਉਹ ਕਹਿੰਦਾ ਵੀ ਕਿ ਆਪਣੇ ਖੇਤਾਂ ਦੇ ਵਿੱਚ ਉਹ ਕਿਸਮਾਂ ਦੀ ਸਿਫਾਰਿਸ਼ ਕਰਦਾ। ਸੋ ਅਸੀਂ ਕਿਸਮਾਂ ਜਿਹੜੀਆਂ ਨੇ ਉਹਨਾਂ ਦੀ ਸਿਫਾਰਿਸ਼ ਕਰਦੇ ਹਾਂ। ਸੀਡ ਜਿਹੜਾ ਹੈਗਾ, ਉਹਨਾਂ ਦਾ ਬੀਜ ਜਿਹੜਾ ਹੈਗਾ, ਯੂਨੀਵਰਸਿਟੀ ਉਹਦਾ ਸੇਲ ਵੀ ਕਰਦੀ ਹੈ, ਮੇਲੇ ਤੇ ਵੀ ਮਿਲ ਰਿਹਾ। ਤੇ ਇਹਦੇ ਨਾਲ ਨਾਲ ਵਿਭਾਗ ਨੇ ਇੱਕ ਹੋਰ ਉਪਰਾਲਾ ਕੀਤਾ ਪਿਛਲੇ 2-3 ਸਾਲਾਂ ਤੋਂ। ਅਸੀਂ ਜਿਹੜੀਆਂ ਸਬਜ਼ੀਆਂ ਦੀ ਪਨੀਰੀ ਉਗਾ ਸਕਦੇ ਹਾਂ, ਸੋ ਉਹਨਾਂ ਦੀ ਪਨੀਰੀ ਜਿਹੜੀ ਹੈ ਅਸੀਂ ਗੇਟ ਨੰਬਰ 1 ਤੇ, ਯੂਨੀਵਰਸਿਟੀ ਦੇ ਵਿੱਚ ਗੇਟ ਨੰਬਰ 1 ਦੇ ਨਾਲ ਹੀ ਅਸੀਂ ਉਹ ਤਿਆਰ ਕਰਦੇ ਹਾਂ, ਤਾਂ ਕਿ ਜ਼ਿਮੀਂਦਾਰ ਭਰਾ ਜਿਹੜੇ ਆ ਉੱਥੋਂ ਸਿੱਧੀ ਜਿਹੜੀ ਹੈ ਪਨੀਰੀ ਵੀ ਲਿਜਾ ਸਕਦੇ ਆ। ਔਰ ਨਾਲ ਦੀ ਨਾਲ ਜਿਹੜੇ ਸ਼ਹਿਰੀ ਤੇ ਜਿਹੜੇ ਲਾਗੇ ਦੇ ਜਿਹੜੇ ਸ਼ਹਿਰਾਂ ਦੇ ਇਲਾਕੇ ਨੇ, ਉੱਥੋਂ ਜਿਹੜੀ ਘਰਾਂ ਦੇ ਵਿੱਚ ਲਾਉਣ ਵਾਸਤੇ ਵੀ ਪਨੀਰੀ ਜਿਹੜੀ ਹੈ ਇੱਥੋਂ ਸਾਡੇ ਕੋਲੋਂ ਲੈ ਕੇ ਜਾਂਦੇ ਨੇ। ਔਰ ਸਾਰਾ ਸਾਲ ਸਾਡੇ ਕੋਲ ਇੱਥੇ ਨਰਸਰੀ ਜਿਹੜੀ ਹੈ, ਅਸੀਂ ਪਨੀਰੀ ਜਿਹੜੀ ਅਵੇਲੇਬਲ ਹੁੰਦੀ ਹੈ। ਇਸ ਵੇਲੇ ਸਾਡੇ ਕੋਲ ਅੱਜ ਬੈਂਗਣ ਦੀਆਂ ਜਿਵੇਂ ਤਿੰਨ ਕਿਸਮਾਂ ਨੇ, ਜਿਹਦੇ 'ਚ ਇੱਕ ਲੰਮੀ ਬੈਂਗਣੀ ਹੈ ਪੰਜਾਬ ਹਿੰਮਤ, ਇੱਕ ਜਿਹਨੂੰ ਚੂਚੂ ਬੈਂਗਣ ਕਹਿੰਦੇ ਆ ਪੰਜਾਬ ਭਰਪੂਰ, ਇੱਕ ਭੜਥੇ ਵਾਲਾ ਪੰਜਾਬ ਨੀਲਮ। ਇਸੇ ਤਰ੍ਹਾਂ ਹੀ ਸਾਡੇ ਕੋਲ ਟਮਾਟਰ ਦੇ ਵਿੱਚ ਪੰਜਾਬ ਸਰਤਾਜ ਵੇਲਣਾ ਵਾਲੀ ਵੈਰਾਈਟੀ, ਪੰਜਾਬ ਵਰਖਾ ਬਹਾਰ 4 ਜਿਹੜੀ ਹੈਗੀ ਹੈ ਉਹ ਮਧਰੀ ਵੈਰਾਈਟੀ, ਤੇ ਪੰਜਾਬ ਕੇਸਰ ਚੈਰੀ, ਚੈਰੀ ਟਮਾਟਰ ਜਿਹੜਾ ਹੁੰਦਾ, ਸੋ ਉਹਦੀ ਜਿਹੜੀ ਹੈ ਉਹ ਕਿਸਮ ਹੈਗੀ ਹੈ। ਸੋ ਅਸੀਂ ਇਸ ਵੇਲੇ ਇਹ ਕਿਸਮਾਂ ਦੀ ਜਿਹੜੀ ਹੈ, ਜਿਹੜੀ ਇਸ ਵੇਲੇ ਅਵੇਲੇਬਲ ਨੇ ਅੱਜ ਕਿਸਾਨ ਮੇਲੇ ਦੇ ਦੌਰਾਨ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਬਾਅਦ ਅਸੀਂ ਮਿਰਚ, ਸ਼ਿਮਲਾ ਮਿਰਚ ਤੇ ਇਸ ਤੋਂ ਬਾਅਦ ਟਮਾਟਰ ਦੀਆਂ ਹੋਰ ਜਿਹੜੀਆਂ ਕਿਸਮਾਂ ਨੇ ਤੇ ਪਿਆਜ਼ ਦੀ ਪਨੀਰੀ, ਉਹ ਸਮੇਂ-ਸਮੇਂ ਸਿਰ ਤਿਆਰ ਕਰਦੇ ਰਹਿੰਦੇ ਤਾਂ ਕਿ ਜ਼ਿਮੀਂਦਾਰ ਭਰਾ ਜਿਹੜੇ ਆ ਇਸ ਤੋਂ ਫਾਇਦਾ ਚੱਕ ਸਕਣ। ਧੰਨਵਾਦ।
ਸਰ, ਹੋਰ ਤੁਸੀਂ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਜੀ ਕਿ ਪਨੀਰੀ ਜਿਹੜੀ ਹੈਗੀ ਹੈ, ਤੁਸੀਂ ਆਪ ਵੀ ਤਿਆਰ ਕਰ ਸਕਦੇ ਹੋ। ਅਸੀਂ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਟ੍ਰੇਨਿੰਗ ਪ੍ਰੋਗਰਾਮਸ ਵੀ ਆਰਗੇਨਾਈਜ਼ ਕਰਦੇ ਹਾਂ ਅਲੱਗ-ਅਲੱਗ ਸਮੇਂ ਦੇ ਉੱਤੇ, ਵੀ ਜਿਹੜੇ ਜਿਹੜੇ ਸਮੇਂ ਤੇ ਜਿਹੜੀ ਪਨੀਰੀ ਲਾਉਣ ਦਾ ਸਮਾਂ ਹੁੰਦਾ ਹੈ, ਸੋ ਕਿਵੇਂ ਉਹਨਾਂ ਦੀ ਕਾਸ਼ਤ ਕਰਨੀ ਹੈ, ਕਿਵੇਂ ਪਨੀਰੀਆਂ ਜਿਹੜੀਆਂ ਨੇ ਉਹ ਉਹਨਾਂ ਦੀ ਤਿਆਰ ਕਰਨੀਆਂ ਨੇ। ਸੋ ਕਿਸਾਨ ਭਰਾ ਜਿਹੜੇ ਆ ਪਨੀਰੀ ਆਪ ਵੀ ਤਿਆਰ ਕਰ ਸਕਦੇ ਆ, ਤਾਂ ਕਿ ਤੁਹਾਨੂੰ ਜਿਹੜੀ ਕਿਸਮ ਹੈਗੀ ਆ ਉਹਦਾ ਪਤਾ ਹੋਵੇ। ਜਦੋਂ ਤੁਸੀਂ ਪਨੀਰੀ ਤਿਆਰ ਕਰਦੇ ਹੋ, ਉਹਦਾ ਕਿਸਮ ਦਾ ਪਤਾ ਹੋਵੇ। ਕਈ ਵਾਰੀ ਅਸੀਂ ਬਾਜ਼ਾਰ ਚੋਂ ਲੈ ਤੇ ਲੈਂਦੇ ਆ, ਪਰ ਸਾਨੂੰ ਕਿਸਮ ਦਾ ਨਹੀਂ ਪਤਾ ਹੁੰਦਾ। ਉਹ ਕਿਸਮ ਜਿਹੜੀ ਆ ਕਈ ਵਾਰੀ ਆਪਣੇ ਢੁਕਵੀਂ ਨਹੀਂ ਹੁੰਦੀ ਆਪਣੇ ਵਾਤਾਵਰਨ ਦੇ ਵਿੱਚ। ਸੋ ਜਿਹੜੀਆਂ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਸਿਫਾਰਿਸ਼ ਕਰਦੇ ਹਾਂ ਕਿਸਮਾਂ ਦੀ, ਉਹਨਾਂ ਕਿਸਮਾਂ ਦਾ ਹੀ ਅਸੀਂ ਪਨੀਰੀ ਜਿਹੜੀ ਹੈ ਇੱਥੇ ਤਿਆਰ ਕਰਕੇ ਦਿੰਦੇ ਹਾਂ, ਤਾਂ ਕਿ ਜ਼ਿਮੀਂਦਾਰ ਦੇ ਨਾਲ ਕੋਈ ਧੋਖਾ ਨਾ ਹੋ ਸਕੇ। ਸੋ ਤੁਸੀਂ ਜਿਹੜੀਆਂ ਸਾਡੇ ਤੋਂ ਜਿਹੜੀ ਹੈ ਪਨੀਰੀ ਜਿਹੜੀ ਲੈ ਕੇ, ਜਿਹੜੀ ਹੈ ਮਿਆਰੀ ਜਿਹੜੀ ਪਨੀਰੀ ਲੈ ਕੇ ਉਹਦੀ ਜਿਹੜੀ ਹੈ ਕਾਸ਼ਤ ਕਰ ਸਕਦੇ ਹੋ। ਧੰਨਵਾਦ।
ਪੀਏਯੂ ਦੇ ਅਧਿਕਾਰੀਆਂ ਵੱਲੋਂ ਸਾਡੀ ਟੀਮ ਨੂੰ ਬਾਗ ਕਿਸ ਤਰ੍ਹਾਂ ਲਾਉਣਾ ਹੈ, ਕਿਸ ਤਰ੍ਹਾਂ ਬਾਗ ਤਿਆਰ ਕਰਨਾ ਹੈ ਬਾਰੇ ਜਾਣਕਾਰੀ ਦਿੱਤੀ। ਜੀ, ਤੁਹਾਡਾ ਨਾਮ ਕੀ ਹੈ ਤੇ ਬਾਰੇ ਬੂਟ ਜਾਣਕਾਰੀ ਦਿਓ ਕਿਸਾਨਾਂ ਨੂੰ।
ਮੇਰਾ ਨਾਮ ਨਵਦੀਪ ਸਿੰਘ ਹੈ ਜੀ। ਇਹ ਪੀਏਯੂ ਵਾਲਿਆਂ ਦਾ ਬੂਟਾ ਲਾਉਣ ਦਾ ਤਰੀਕਾ ਦੱਸਿਆ ਹੋਇਆ ਵਾ। ਘਰੇ ਆਪਾਂ ਆਮ ਲਾਉਂਦੇ ਆ ਬੂਟਾ, ਫੁੱਟ ਕੁ ਦਾ ਪੱਟ ਕੇ ਲਾ ਦਿੰਦੇ ਆ। ਕਈ ਵਾਰ ਬੂਟੇ ਦੀ ਗਰੋਥ ਨਹੀਂ ਹੁੰਦੀ ਜਾਂ ਪੱਤੇ ਝੜ ਜਾਂਦੇ ਆ, ਕੁਝ ਵੀ ਹੁੰਦਾ ਵਾ। ਜਿਹੜਾ ਪੀਏਯੂ ਸਾਨੂੰ ਦੱਸਦੀ ਆ, ਉਹ ਇਸੇ ਤਰ੍ਹਾਂ ਬੂਟਾ ਲਾਉਣ ਦਾ ਤਰੀਕਾ ਦੱਸਦੀ ਆ। ਇਹ ਦੇਖੋ, 3 ਫੁੱਟ ਦਾ ਮਤਲਬ 3 ਫੁੱਟ ਚੌੜਾ ਤੇ 3 ਫੁੱਟ ਡੂੰਘਾ ਟੋਆ ਪੱਟਿਆ ਹੋਇਆ। 1.5 ਫੁੱਟ ਮਿੱਟੀ ਅਲੱਗ ਕੱਢ ਲੈਣੀ ਹੈ, 1.5 ਫੁੱਟ ਅਲੱਗ ਕੱਢ ਲੈਣੀ ਹੈ ਜਿਹੜੀ ਥੱਲੜਲੀ ਮਿੱਟੀ ਹੋਊਗੀ। ਉੱਪਰਲੀ ਮਿੱਟੀ ਆਪਾਂ ਉਸੇ ਤਰ੍ਹਾਂ ਹੀ ਦੱਬ ਦੇਣੀ ਹੈ ਤੇ ਜਿਹੜੀ ਥੱਲੜਲੀ ਮਿੱਟੀ ਹੋਊਗੀ, ਉਹਦੇ ਵਿੱਚ ਆਪਾਂ ਰੂੜੀ ਦੀ ਖਾਦ, ਗੰਡੋਏ ਦੀ ਖਾਦ ਜਾਂ ਪਸ਼ੂਆਂ ਦੀ ਜਿਹੜੀ ਪੁਰਾਣੀ ਗਲੀ ਖਾਦ ਹੁੰਦੀ ਆ, ਉਹ ਮਿਲਾਉਣੀ ਆ। ਜਦੋਂ ਉਹ ਮਿਲਾਤੀ, ਉਹ ਇਸੇ ਤਰੀਕੇ ਨਾਲ ਬੈੱਡ ਉੱਪਰ ਆ ਜਾਣਾ। ਜਦੋਂ ਇਹ ਉੱਪਰ ਆ ਗਿਆ, ਧਰਤੀ ਨਾਲ ਉੱਚਾ ਹੋ ਗਿਆ, ਇਹਨੂੰ ਫਿਰ ਆਪਾਂ ਪਾਣੀ ਦੇਣਾ। ਪਾਣੀ ਦੇ ਕੇ ਇਹਨੂੰ ਜਦੋਂ ਪਾਣੀ ਦੇਈ ਜਾਵਾਂਗੇ ਆਪਾਂ, ਇਹਨੇ ਉਸ ਤਰੀਕੇ ਨਾਲ ਥੱਲੇ ਬੈਠ ਜਾਣਾ। ਜਦੋਂ ਮਿੱਟੀ ਪੂਰੀ ਆਪਦੀ ਜਗ੍ਹਾ ਸੈੱਟ ਕਰ ਲੈਂਦੀ ਹੈ ਤੇ ਜਦੋਂ ਸੈੱਟ ਹੋ ਗਈ, ਜਿਹੜਾ ਆਪਣਾ ਨਿਸ਼ਾਨ ਲਾਏ ਹੋਏ ਨੇ 1.5-1.5 ਫੁੱਟ ਤੇ, ਉਹਦਾ ਸੈਂਟਰ ਕੱਢ ਕੇ ਉਹਦੇ ਵਿੱਚ ਬੂਟਾ ਲਾਉਣਾ। ਇਹਦੇ ਨਾਲ ਬੂਟੇ ਦੀ ਗਰੋਥ ਵੀ ਬਹੁਤ ਵਧੀਆ ਹੁੰਦੀ ਆ, ਜੜ ਵੀ ਡੂੰਘੀ ਜਾਂਦੀ ਹੈ ਤੇ ਫਲ ਵੀ ਬਹੁਤ ਵਧੀਆ ਮਿਲਦਾ ਵਾ। ਇਹ ਬੂਟਾ ਲਾਉਣ ਦਾ ਤਰੀਕਾ ਦੱਸਿਆ ਜੀ ਪੀਏਯੂ ਵਾਲਿਆਂ ਨੇ।
ਅਤੇ ਕਾਫੀ ਸੰਸਥਾਵਾਂ ਵੱਲੋਂ ਇੱਥੇ ਬੱਚਿਆਂ ਨੂੰ ਪੜ੍ਹਾਈ ਨਾਲ ਜੋੜਨ ਲਈ ਸਸਤੀਆਂ ਕਿਤਾਬਾਂ ਅਤੇ ਹੋਰ ਲਿਟਰੇਚਰ ਮੁਹੱਈਆ ਕਰਾਉਣ ਲਈ ਸਟਾਲਾਂ ਲਾਈਆਂ ਹੋਈਆਂ ਸਨ। ਸੰਸਥਾਵਾਂ ਦੇ ਪ੍ਰਬੰਧਕਾਂ ਦਾ ਕਹਿਣਾ ਸੀ ਕਿ ਅਸੀਂ ਹਰ ਸਕੂਲ ਸਕੂਲ ਜਾ ਕੇ ਅਸੀਂ ਸੈਮੀਨਾਰ ਵਗੈਰਾ ਲਗਾਉਂਦੇ ਹਾਂ ਅਤੇ ਬੱਚਿਆਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਤੁਸੀਂ ਇੱਥੇ ਹੀ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਸਵਾਰ ਸਕਦੇ ਹੋ, ਉੱਚੇ ਅਹੁਦਿਆਂ ਤੇ ਜਾ ਸਕਦੇ ਹੋ, ਨਾ ਕਿ ਵੱਧ ਖਰਚਾ ਕਰਕੇ ਵਿਦੇਸ਼ਾਂ ਦੇ ਵਿੱਚ ਲੇਬਰਾਂ ਕਰਨੀਆਂ ਪੈਣ।
ਤੇ ਤੁਹਾਡਾ ਵੀਰ ਜੀ ਨਾਮ?
ਮੇਰਾ ਨਾਮ ਪਰਵਿੰਦਰ ਸਿੰਘ ਹੈ ਜੀ।
ਪਰਮਿੰਦਰ ਸਿੰਘ ਜੀ, ਜਿਹੜਾ ਤੁਸੀਂ ਇਹ ਉਪਰਾਲਾ ਕਰ ਰਹੇ ਹੋ, ਇਹਦੇ ਮਤਲਬ ਲੋਕਾਂ ਨੂੰ ਪੜ੍ਹਾਈ ਨਾਲ ਜੋੜ ਰਹੇ ਹੋ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਜ਼ਰੂਰ ਜੀ। ਤੁਹਾਡਾ ਧੰਨਵਾਦ, ਤੁਸੀਂ ਸਾਡੇ ਸਟਾਲ ਤੇ ਆਏ ਜੀ ਆਇਆਂ ਨੂੰ। ਪਹਿਲਾਂ ਤੁਹਾਡਾ ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਸਟਾਲ ਤੇ ਆਏ ਹੋ, ਅੱਜ ਤੁਸੀਂ ਦੇਖ ਰਹੇ ਹੋ ਅਸੀਂ ਬਹੁਤ ਵੱਡਾ ਇੱਕ ਵੰਗਾਰ ਪਾ ਰਹੇ ਹਾਂ ਤੇ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਦੇ ਬੱਚਿਆਂ ਨੂੰ। ਅੱਜ ਪੰਜਾਬ ਦੇਖਿਆ ਧਰਨਿਆਂ ਦੀ ਧਰਤੀ ਬਣ ਗਈ ਹੈ। ਅਸੀਂ ਕਿੰਨੇ ਦੇਰ ਆਪਾਂ ਧਰਨੇ ਪਹਿਲਾਂ ਦਿੱਲੀ ਬਾਰਡਰਾਂ ਤੇ ਲਾਏ ਵੇ, ਸ਼ੰਭੂ ਬਾਰਡਰਾਂ ਤੇ ਲਾਏ, ਹੈ ਨਾ, ਧਰਨੇ ਦੇਣ ਵਾਲੇ। ਅਸੀਂ ਕਿਉਂ ਨਹੀਂ ਆਪਣੇ ਹੱਕ ਜਿੱਥੇ ਮੰਗਣ ਵਾਲੇ ਤੁਰੇ ਆ, ਅਸੀਂ ਕਿਉਂ ਨਹੀਂ ਆਪਣੇ ਫੈਸਲੇ ਕਰਨ ਵਾਲੇ ਅਹੁਦਿਆਂ ਤੇ ਪਹੁੰਚਦੇ? ਅਸੀਂ ਪੰਜਾਬ ਨੂੰ ਇੱਥੇ ਸੇਵਾ ਕਰ ਰਹੇ ਹਾਂ ਵੀ ਪੰਜਾਬ ਦੇ ਬੱਚਿਆਂ ਨੂੰ ਅਕੈਡਮਿਕ ਐਕਸਲੈਂਸ ਦੀ ਜਾਗ ਲਾਈਏ, ਵੀ ਜਿੱਦਾਂ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੇਲੇ ਖਾਲਸਾ ਰਾਜ ਵਿੱਚ ਐਜੂਕੇਸ਼ਨ ਸਿਸਟਮ ਨੰਬਰ 1 ਮੰਨਿਆ ਜਾਂਦਾ ਸੀ। ਬਾਹਰੋਂ ਆ ਕੇ ਵੀ ਅੰਗਰੇਜ਼ ਜਿਹੜੇ ਆ ਪੰਜਾਬ ਦਾ ਸਿਸਟਮ ਆ ਕੇ ਪੜ੍ਹਦੇ ਸੀ ਹੁੰਦੇ ਸੀ ਵੀ ਅਸੀਂ ਕਿਵੇਂ ਪੰਜਾਬ ਹਰ ਖੇਤਰ ਵਿੱਚ ਅੱਗੇ ਆ, ਖਾਸ ਕਰਕੇ ਐਜੂਕੇਸ਼ਨ ਸਿਸਟਮ ਦੇ ਵਿੱਚ। ਸੋ ਅਸੀਂ ਉਸ ਨੀਤੀ ਤੋਂ ਅਸੀਂ ਸਿੱਖਿਆ ਲੈਂਦੇ ਹੋਏ ਅੱਜ ਪੰਜਾਬ ਨੂੰ ਫੇਰ ਜਾਗ ਲਾ ਰਹੇ ਹਾਂ ਵੀ ਅਸੀਂ ਜਿੱਥੇ ਲੰਗਰਾਂ 'ਚ ਨੰਬਰ 1 ਆ, ਸ਼ਹੀਦੀਆਂ 'ਚ ਨੰਬਰ 1 ਆ, ਜਿੱਥੇ ਸੇਵਾ ਦਾ ਨਾਮ ਆਉਂਦਾ ਪੰਜਾਬ ਨੰਬਰ 1 ਤੇ ਆਉਂਦਾ, ਕਿਉਂ ਨਹੀਂ ਪੰਜਾਬ ਵਿੱਦਿਆ ਖੇਤਰ ਦੇ ਵਿੱਚ ਨੰਬਰ 1 ਤੇ ਆਉਂਦਾ? ਅਸੀਂ ਬਜਾਏ ਕਿ ਅਸੀਂ ਧਰਨੇ ਲਾਉਣ ਤੇ ਅਸੀਂ ਫੈਸਲੇ ਕਰਨ ਵਾਲੇ ਬਣੀਏ। ਅੱਜ ਯੂਨਾਈਟਿਡ ਨੇਸ਼ਨਸ ਦੇ ਵਿੱਚ ਜਿੰਨੇ ਵੱਡੇ ਅਹੁਦੇ ਨੇ, ਜਿੰਨੇ ਅਸੀਂ ਦੇਖਦੇ ਹਾਂ ਹੋਰ ਕੌਮਾਂ ਦੇ ਬੱਚੇ ਵੱਧ ਤੋਂ ਵੱਧ ਮਿਹਨਤਾਂ ਕਰਕੇ ਉੱਥੇ ਜਾ ਰਹੇ ਹਾਂ। ਅਸੀਂ ਪੰਜਾਬ ਦੇ ਬੱਚਿਆਂ ਨੂੰ ਕਹਿ ਰਹੇ ਹਾਂ ਵੀ ਤੁਸੀਂ ਬੱਚਿਓ ਜੇ ਬਾਹਰ ਜਾ ਰਹੇ ਹੋ, ਬਾਹਰ ਜਾਣ ਦਾ ਤੁਹਾਡਾ ਰੁਝਾਨ ਬਣਿਆ ਹੋਇਆ, ਬਜਾਏ ਕਿ ਕਿੱਲੇ ਵੇਚੀਏ, ਬਜਾਏ ਕਿ ਆਪਾਂ ਆਪਣੇ ਕਰਜ਼ੇ ਲਈਏ, ਬਜਾਏ ਜ਼ਮੀਨਾਂ ਵੇਚੀਏ, ਅਸੀਂ ਕਿਉਂ ਨਹੀਂ ਵਜ਼ੀਫੇ ਲੈ ਕੇ ਬਾਹਰ ਜਾਂਦੇ? ਅੱਜ ਬਹੁਤ ਸਾਰੀਆਂ ਸੰਸਥਾਵਾਂ ਲੱਖਾਂ ਕਰੋੜਾਂ ਰੁਪਏ ਦੇ ਵਜ਼ੀਫੇ ਲੈ ਕੇ ਬੱਚੇ ਲੱਭ ਰਹੇ ਆ ਜਿਹੜੇ ਪੜ੍ਹਾਈ ਦੇ ਵਿੱਚ ਬਹੁਤ ਐਕਸਲ ਕਰ ਸਕਦੇ ਨੇ, ਵੀ ਉਹਨਾਂ ਨੂੰ ਵਜ਼ੀਫੇ ਦੇ ਕੇ ਵੱਡੀਆਂ ਪ੍ਰੋਫੈਸ਼ਨਲ ਕੋਰਸਿਸ, ਵੱਡੀਆਂ ਯੂਨੀਵਰਸਿਟੀਜ਼, ਹਾਰਵਰਡ, ਆਕਸਫੋਰਡ ਦੇ ਯੂਨੀਵਰਸਿਟੀ ਦਾਖਲੇ ਲੈਂਦੇ। ਅੱਜ ਪੰਜਾਬ ਦੇ ਬੱਚਿਆਂ ਨੂੰ ਲੋੜ ਹੈ ਸਾਰੇ ਸੰਸਾਰ ਭਰ ਦੇ ਵੱਡੇ ਵੱਡੇ ਜਿੰਨੇ ਯੂਨੀਵਰਸਿਟੀਜ਼ ਹੈ, ਐਜੂਕੇਸ਼ਨਲ ਅਦਾਰੇ ਨੇ, ਉਹਨਾਂ ਤੱਕ ਸਾਡੇ ਬੱਚੇ, ਦਸਤਾਰਧਾਰੀ ਬੱਚੇ, ਬਾਣੀ ਪੜ੍ਹਨ ਵਾਲੇ ਬੱਚੇ ਪਹੁੰਚਣ, ਤਾਂ ਕਿ ਸਾਡੇ ਪੰਥ ਕੌਮ ਦਾ ਨਾਮ ਜਿੱਥੇ ਬਾਕੀ ਖੇਤਰਾਂ 'ਚ ਨੰਬਰ 1 ਹੈ, ਅਸੀਂ ਐਜੂਕੇਸ਼ਨ ਖੇਤਰ ਦੇ ਵਿੱਚ ਵੀ ਨੰਬਰ 1 ਹੋਈਏ। ਖਾਲਸਾ ਜੀ ਦੀ ਵਿੱਦਿਅਕ ਪ੍ਰਫੁੱਲਤਾ, ਗਿਆਨ ਸਾਡਾ ਗੁਰੂ ਹੈ। ਗੁਰੂ ਮਹਾਰਾਜ ਨੇ ਗਿਆਨ, ਜਿੱਥੇ ਸ਼ਸਤਰ ਹੈ ਉੱਥੇ ਸ਼ਾਸਤਰ ਹੈ, ਜਿੱਥੇ ਮੀਰੀ ਹੈ ਉੱਥੇ ਪੀਰੀ ਹੈ, ਜਿੱਥੇ ਪੰਥ ਹੈ ਉੱਥੇ ਗ੍ਰੰਥ। ਇਸ ਅਸੀਂ ਸੇਵਾ ਲੈ ਕੇ ਚੱਲੇ ਹਾਂ। ਅੱਜ ਪੰਜਾਬ ਕਿਸਾਨ ਇੱਥੇ ਸਾਨੂੰ ਬਹੁਤ ਸੋਹਣਾ ਰੁਝਾਨ ਮਿਲਿਆ, ਬੜੀ ਕਿਸਾਨਾਂ ਦੀ ਵਾਹਵਾ ਸਾਨੂੰ ਸ਼ਾਬਾਸ਼ ਮਿਲ ਰਹੀ ਹੈ ਵੀ ਇਹ ਜਿਹੜਾ ਦਰਦ ਪੰਜਾਬ ਦਾ ਬਹੁਤ ਜ਼ਰੂਰੀ ਹੈ, ਬੱਚਿਆਂ ਨੂੰ ਪੰਜਾਬੀ ਐਜੂਕੇਸ਼ਨ ਦੀ ਜਾਗ ਲਾਉਣੀ। ਧੰਨਵਾਦ ਜੀ।
ਮੇਰਾ ਨਾਮ ਰਵਿੰਦਰ ਸਿੰਘ ਹੈ। ਜੋ ਵੀਰ ਜੀ ਨੇ ਦੱਸਿਆ ਕਿ ਛੋਟਾ ਸੋਚ ਰਹੇ ਹਾਂ, ਵੱਡਾ ਸੋਚਣ ਵਾਲੇ ਪਾਸੇ ਲਾਈਏ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਅੱਜ IAS IPS ਦੇ ਪੰਜਾਬ ਦੇ ਬੱਚੇ ਬਹੁਤ ਘੱਟ ਪੇਪਰ ਦੇ ਰਹੇ ਨੇ ਤੇ ਬਹੁਤ ਘੱਟ ਪਾਸ ਹੋ ਰਹੇ ਨੇ। ਵੱਡੀਆਂ ਪੜ੍ਹਾਈਆਂ ਜਿਵੇਂ ਕਿ ਇੰਜੀਨੀਅਰਿੰਗ ਦੀ, ਡਾਕਟਰ ਦੀ, ਬੱਚਿਆਂ ਨੂੰ ਅਸੀਂ ਇੱਥੇ ਗਾਈਡੈਂਸ ਦੇ ਰਹੇ ਹਾਂ, ਗਾਈਡ ਕਰ ਰਹੇ ਹਾਂ ਕਿ ਇਸ ਤੋਂ ਇਲਾਵਾ ਵੀ 1500 ਹੋਰ ਲਾਈਨਾਂ ਨੇ ਜਿਹਦੇ ਅਸੀਂ ਚਾਰ ਕਰੀਅਰ ਗਾਈਡੈਂਸ ਦੇ ਚਾਰਟ ਬਣਾਏ ਨੇ।
ਸਿਰਫ ਉਹਨਾਂ ਨੂੰ ਗਾਈਡ ਕਰਨ ਵਾਸਤੇ ਕਿ ਹਿਊਮੈਨਿਟੀਜ਼ ਦੇ ਵਿੱਚ ਵੀ ਤੁਸੀਂ ਆਪਣਾ ਬਹੁਤ ਵੱਡਾ ਕਰੀਅਰ ਬਣਾ ਸਕਦੇ ਹੋ, ਉਹ ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਦੂਸਰਾ, ਮੈਂ ਆਪ ਜੀ ਨੂੰ ਇੱਕ ਜੋ ਅਸੀਂ ਅੱਜ ਕੱਲ੍ਹ ਸਕੂਲਾਂ 'ਚ ਜਾ ਰਹੇ ਹਾਂ, ਪੰਜਾਬ ਦੇ ਹਰੇਕ ਸਕੂਲ 'ਚ ਜਾ ਕੇ ਅਸੀਂ ਬੱਚਿਆਂ ਨੂੰ ਇੱਕ ਸਿਸਟਮ ਦੇ ਰਹੇ ਹਾਂ ਜੋ ਕਿ ਯੂਰਪ ਦੇ ਬੱਚਿਆਂ ਨੇ ਪੜ੍ਹ ਕੇ ਚੰਦਰਮਾ ਤੇ ਪਹੁੰਚੇ ਸਨ। ਉਹ ਸਿਸਟਮ ਪਿੱਛੇ ਤੁਹਾਡੇ ਲਿਖਿਆ, ਨੋਟਸ ਲੈਣੇ, ਸਵਾਲ ਪੁੱਛਣੇ ਤੇ ਡਿਸਕਸ਼ਨ ਕਰਨੀ। ਅਗਰ ਮੈਂ ਛੋਟਾ ਜਿਹਾ ਤੁਹਾਨੂੰ ਉਹਦੇ ਬਾਰੇ ਦੱਸਾਂ ਤੇ ਅਸੀਂ ਕਦੇ ਨਹੀਂ ਕੋਈ ਬੱਚਾ ਵਧੀਆ ਬੋਲਦਾ ਹੋਵੇ ਜਾਂ ਕੋਈ ਸਪੀਕਰ ਵਧੀਆ ਬੋਲਦਾ ਹੋਵੇ ਜਾਂ ਕੋਈ ਟੀਚਰ ਵਧੀਆ ਬੋਲਦਾ ਹੋਵੇ, ਅਸੀਂ ਨੋਟਸ ਨਹੀਂ ਲੈਂਦੇ। ਪਰ ਅਸੀਂ ਬੱਚਿਆਂ ਨੂੰ ਸਿਖਾ ਰਹੇ ਹਾਂ ਕਿ ਨਾਲ ਦੇ ਨਾਲ ਆਪਣੇ ਕਾਪੀਆਂ ਤੇ ਰਫ ਨੋਟਸ ਲੈਣੇ ਬੜੇ ਜ਼ਰੂਰੀ ਨੇ। ਦੂਸਰਾ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਸਾਨੂੰ ਜੋ ਮਾਰ ਪੈ ਰਹੀ ਹੈ, ਇੱਕ ਟੀਚਰ ਕਲਾਸ 'ਚ ਪੜ੍ਹਾ ਰਿਹਾ, ਅਸੀਂ ਜਦੋਂ ਟੀਚਰ ਨੂੰ ਪੁੱਛਦੇ ਹਾਂ ਕਿ ਤੁਹਾਡੇ ਕੋਲ ਕਿੰਨੇ ਵਿਦਿਆਰਥੀਆਂ ਨੇ ਸਵਾਲ ਪੁੱਛੇ, ਤਾਂ ਉਹ ਸਿਰਫ ਇੱਕ ਜਾਂ ਦੋ ਦਾ ਨਾਮ ਲੈਂਦਾ ਹੈ। ਕਿਉਂ ਨਹੀਂ ਸਾਡੇ ਸਾਰੇ ਦੇ ਸਾਰੇ ਬੱਚੇ ਸਵਾਲ ਪੁੱਛਦੇ? ਸਵਾਲ ਪੁੱਛਣ ਨਾਲ ਧਿਆਨ ਵੱਧ ਲੱਗਦਾ, ਗਿਆਨ ਵੱਧ ਹੁੰਦਾ ਤੇ ਬੱਚੇ ਦਾ ਕੌਨਫੀਡੈਂਸ ਲੈਵਲ ਹੋਰ ਵਧੀਆ ਲੱਗਦਾ। ਸੋ ਇਹ ਸਿਸਟਮ ਅਸੀਂ ਸਾਰੇ ਸਕੂਲਾਂ 'ਚ ਜਾ ਕੇ ਦੇ ਰਹੇ ਹਾਂ ਤਾਂ ਕਿ ਸਾਡੇ ਬੱਚੇ ਜਿਹੜੇ ਆ ਬਹੁਤ ਵਧੀਆ ਤਰੀਕੇ ਨਾਲ ਵੱਡੀਆਂ ਪੜ੍ਹਾਈਆਂ ਕਰ ਸਕਣ, ਵੱਡੇ ਅਹੁਦੇ ਤੇ ਪਹੁੰਚ ਸਕਣ, ਵੱਡੀਆਂ ਖੋਜਾਂ ਕਰ ਸਕਣ। ਧੰਨਵਾਦ।
ਇਸ ਦੇ ਨਾਲ ਹੀ ਪੀਏਯੂ ਵੱਲੋਂ ਵੱਡੇ ਉਪਰਾਲੇ ਕਰਦਿਆਂ ਪੁਰਾਣੇ ਸੱਭਿਆਚਾਰ ਨੂੰ ਸਾਂਭਿਆ ਹੋਇਆ ਹੈ ਅਤੇ ਇਸ ਯੂਨੀਵਰਸਿਟੀ ਕੈਂਪਸ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ, ਇਹ ਹਲਟ ਖੂਹ ਤੋਂ ਇਲਾਵਾ ਇਹ ਬੱਗੀ ਜਾਂ ਡੋਲੀ ਜਾਂ ਰਥ ਕਿਹਾ ਜਾਂਦਾ, ਜੋ ਪਹਿਲੇ ਸਮੇਂ ਬਰਾਤਾਂ ਵਿੱਚ ਇਸ ਨੂੰ ਵਰਤਿਆ ਜਾਂਦਾ ਸੀ। ਇਸ ਤੋਂ ਇਲਾਵਾ ਹੋਰ ਪੰਜਾਬ, ਹਰਿਆਣਾ, ਹਿਮਾਚਲ ਤੋਂ ਨਸਲ ਦੇ ਪਸ਼ੂ, ਮੱਝਾਂ, ਗਾਵਾਂ, ਸਾਨ੍ਹ ਅਤੇ ਬੱਕਰੀਆਂ, ਮੁਰਗੀਆਂ ਵਗੈਰਾ ਵੀ ਲੈ ਕੇ ਲੋਕ ਪਹੁੰਚੇ ਹੋਏ ਸਨ, ਜਿੱਥੇ ਕਿ ਇੰਨੇ ਪਸ਼ੂਆਂ ਦਾ ਮੁਕਾਬਲਾ ਕਰਾਇਆ ਜਾਂਦਾ ਹੈ ਅਤੇ ਇਨਾਮ ਪ੍ਰਾਪਤ ਕੀਤੇ ਜਾਂਦੇ ਨੇ। ਤੇ ਇਹਨਾਂ ਪਸ਼ੂਆਂ ਦੀ ਸਾਂਭ ਸੰਭਾਲ ਲਈ ਡਾਕਟਰਾਂ ਵੱਲੋਂ ਵੀ ਇੱਕ ਪੰਡਾਲ ਵਿੱਚ ਸੈਮੀਨਾਰ ਲਾਇਆ ਗਿਆ, ਜਿਸ ਵਿੱਚ ਪਹੁੰਚੇ ਹੋਏ ਅਗਾਂਹਵਧੂ ਕਿਸਾਨ, ਜੋ ਕਿ ਫਾਰਮਰ ਜਾਂ ਮੱਝਾਂ, ਗਾਈਆਂ, ਘੋੜੀਆਂ ਵਗੈਰਾ ਦੇ ਸਾਂਭ ਸੰਭਾਲ ਲਈ ਜਾਂ ਉਹਨਾਂ ਦੀਆਂ ਬਿਮਾਰੀਆਂ ਲਈ, ਉਹਨਾਂ ਦੇ ਖਾਣੇ ਲਈ ਪ੍ਰਬੰਧ ਕੀਤੇ ਜਾਣ, ਉਹ ਸੁਚੱਜੇ ਢੰਗ ਨਾਲ ਸਮਝਾ ਰਹੇ ਸਨ। ਇਸ ਤੋਂ ਇਲਾਵਾ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਨਵੀਂ ਤਕਨੀਕ ਦੇ ਸੰਦ, ਜੋ ਕਿ ਕਿਸਾਨਾਂ ਦੀ ਭਲਾਈ ਲਈ ਵਰਤੇ ਜਾਂਦੇ ਨੇ, ਔਰ ਉਸ ਬਾਰੇ ਉਹਨਾਂ ਨੇ ਉਹ ਜਗ੍ਹਾ ਦੇ ਉੱਤੇ ਪ੍ਰਦਰਸ਼ਨੀਆਂ ਲਾਈਆਂ ਹੋਈਆਂ ਸਨ। ਇਸ ਤੋਂ ਇਲਾਵਾ ਪੰਡਾਲ ਦੇ ਵਿੱਚ ਕੰਪਨੀਆਂ ਵੱਲੋਂ ਛੋਟੇ ਕਿਸਾਨਾਂ ਦੀ ਸੁਵਿਧਾ ਲਈ ਛੋਟੇ ਰੂਟਾਵੇਟਰ, ਅਤੇ ਵੱਡੇ ਕਿਸਾਨਾਂ ਵੱਲੋਂ ਵੱਡੀਆਂ ਕੰਬਾਈਨਾਂ, ਵੱਡੇ ਟਰੈਕਟਰ ਦੇ ਵੀ ਸਟਾਲ ਲਾਏ ਹੋਏ ਸਨ, ਪਰ ਇੱਥੇ ਕੁਝ ਕਿਸਾਨਾਂ ਵੱਲੋਂ ਰੋਸ ਜਤਾਇਆ ਜਾ ਰਿਹਾ ਸੀ ਕਿ ਯੂਨੀਵਰਸਿਟੀ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਹਨ, ਨਾ ਤਾਂ ਕਿਸਾਨਾਂ ਦੇ ਕੋਈ ਬਾਥਰੂਮ ਬਣਾਏ ਗਏ ਹਨ, ਇਹ ਆਰਜੀ ਕੱਪੜੇ ਲਾ ਕੇ ਬਾਥਰੂਮ ਬਣਾਏ ਹੋਏ ਹਨ, ਨਾ ਹੀ ਕੋਈ ਪਾਣੀ ਪੀਣ ਦਾ ਹੀ ਪ੍ਰਬੰਧ ਹੈ। ਅਤੇ ਕੰਪਨੀਆਂ ਤੋਂ ਭਾਵੇਂ ਵੱਡੀ ਪੱਧਰ ਤੇ ਇਹ ਸਰਕਾਰਾਂ ਜਾਂ ਯੂਨੀਵਰਸਿਟੀਆਂ ਇਹ ਪੰਡਾਲ ਬਦਲੇ ਫੰਡ ਲੈਂਦੀਆਂ ਨੇ, ਪਰ ਕਿਸਾਨਾਂ ਲਈ ਕੁਝ ਵੀ ਨਹੀਂ ਕੀਤਾ ਜਾਂਦਾ। ਇੱਕ ਤੁਹਾਨੂੰ ਦੱਸ ਦਈਏ ਦੋਸਤੋ ਕਿ ਕਿਸੇ ਤਕਨੀਕੀ ਕਮੀ ਕਾਰਨ, ਨੁਕਸ ਕਾਰਨ ਸਾਡੇ ਇਸ ਵੀਡੀਓ ਦੇ ਵਿੱਚ ਜਦੋਂ ਜਾਣਕਾਰੀ ਲੈਂਦੇ ਹੋਏ ਕੋਈ ਥੋੜੀ ਆਵਾਜ਼ ਕੱਟਦੀ ਹੈ, ਮਾਫ ਕਰਨਾ ਕਿ ਉਹ ਕੋਈ ਤਕਨੀਕੀ ਨੁਕਸ ਕਾਰਨ ਇਹੋ ਜਿਹੀ ਸਮੱਸਿਆ ਆ ਗਈ ਸੀ। ਤੁਸੀਂ ਦੇਖ ਸਕਦੇ ਹੋ ਇਹ ਪੰਡਾਲ ਦੇ ਵਿੱਚ ਵੱਡੇ ਹੀ ਜੋ ਕਿਸਾਨਾਂ ਦੀਆਂ ਸੁਵਿਧਾਵਾਂ ਦੇ ਲਈ ਇਹ ਜਿੰਨੇ ਵੀ ਸੰਦ ਖੇਤੀਬਾੜੀ ਦੇ ਇੱਥੇ ਮੌਜੂਦ ਨੇ। ਅਤੇ ਆਓ ਤੁਹਾਨੂੰ ਇੱਥੇ ਪਹੁੰਚੇ ਹੋਏ ਕਿਸਾਨਾਂ ਨਾਲ ਮਿਲਾਉਂਦੇ ਹਾਂ ਅਤੇ ਉਹਨਾਂ ਦਾ ਪੱਖ ਜਾਣਦੇ ਹਾਂ। ਬਾਈ, ਤੁਹਾਡਾ ਨਾਮ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ।
ਸੁਖਵਿੰਦਰ ਸਿੰਘ ਜੀ, ਤੁਸੀਂ ਇੱਥੇ ਆਏ ਹੋ, ਤੁਸੀਂ ਕਿਹੜੇ ਸ਼ਹਿਰ ਨੂੰ, ਕਿਹੜੇ ਸਟੇਟ ਨੂੰ ਬਿਲੋਂਗ ਕਰਦੇ ਹੋ ਔਰ ਕੀ ਕਾਰੋਬਾਰ ਕਰਦੇ ਹੋ?
ਅਸੀਂ ਜੀ ਯੂਪੀ ਤੋਂ ਆਏ ਹਾਂ, ਯੂਪੀ ਦੇ ਜ਼ਿਲ੍ਹਾ ਸ਼ਾਹਜਹਾਨਪੁਰ। ਉੱਥੇ ਆ ਜੀ ਆਪਣੇ ਸਿੱਖ ਪੰਜਾਬੀ ਬਹੁਤ ਨੇ ਤੇ ਅਸੀਂ ਜੀ ਮੁੱਖ ਕਿੱਤਾ ਸਾਡਾ ਖੇਤੀ ਆ ਔਰ ਯੂਪੀ ਦੇ ਵਿੱਚ ਇਸ ਲੈਵਲ ਦਾ ਕੋਈ ਕੈਂਪ ਮਤਲਬ ਹੈ ਨਹੀਂਗਾ, ਮੇਲਾ ਲੱਗਦਾ ਜਾਂ ਕੋਈ ਜ਼ਿਆਦਾ ਸੁਵਿਧਾ ਹੈ ਨਹੀਂ ਗੀਆਂ। ਇਸ ਕਰਕੇ ਅਸੀਂ ਕਈ ਸਾਲਾਂ ਤੋਂ, ਕਰੀਬ ਕਰੀਬ 10 ਜਾਂ 12 ਸਾਲਾਂ ਤੋਂ ਇੱਥੇ ਹੀ ਮੇਲੇ 'ਚ ਆ ਰਹੇ ਹਾਂ ਔਰ ਇੱਥੋਂ ਬਹੁਤ ਕੁਝ ਜਿੱਦਾਂ ਬੀਜ ਲੈ ਕੇ ਜਾ ਰਹੇ ਨਵੇਂ ਨਵੇਂ ਔਰ ਜਾਣਕਾਰੀਆਂ ਲੈ ਜਾ ਰਹੇ ਹਾਂ। ਅਸੀਂ ਜਿਵੇਂ ਇੱਥੋਂ ਦਾ ਲਿਟਰੇਚਰ ਲਵਾਇਆ ਹੋਇਆ ਵਾ, ਉੱਥੋਂ ਸਾਨੂੰ ਜਾਣਕਾਰੀਆਂ ਮਿਲਦੀਆਂ ਰਹਿੰਦੀਆਂ ਕਿਹੜੇ ਸਮੇਂ ਕਿਹੜੀ ਫਸਲ ਲਾਉਣੀ ਆ। ਬਾਕੀ ਬੀਜ ਅਸੀਂ ਲਿਜਾ ਰਹੇ ਹਾਂ, ਬਾਕੀ ਮਸ਼ੀਨਰੀਆਂ ਦੇ ਬਾਰੇ ਕਿਹੜੀ ਨਵੀਂ ਆ ਰਹੀ ਆ, ਕੀ ਨਵਾਂ ਹੋ ਰਿਹਾ ਵਾ, ਇਹ ਸਭ ਸਾਨੂੰ ਇੱਥੋਂ ਜੀ ਪਤਾ ਚੱਲ ਰਿਹਾ।
ਕਿੰਨੇ ਕੁ ਏਰੀਆ ਦੇ ਵਿੱਚ ਤੁਸੀਂ ਕਿਹੜੀ ਖੇਤੀਬਾੜੀ ਦਾ ਕੰਮ ਕਰਦੇ ਹੋ?
ਸਾਡੀ ਜੀ ਆਪਦੀ ਵੀ 35 ਕੁ ਏਕੜ ਖੇਤੀ ਆ, ਬਾਕੀ ਠੇਕੇ ਠੁਕੇ ਪਾ ਕੇ 10-15 ਕਿੱਲੇ ਹੋਰ ਵਾਹੀ ਦੀ 50 ਏਕੜ ਦੀ ਖੇਤੀ ਕਰਦੇ ਆ ਜੀ।
ਤੁਸੀਂ ਕਿੰਨੇ ਸਮੇਂ ਤੋਂ ਇੱਥੇ ਆ ਰਹੇ ਹੋ?
ਸਾਨੂੰ ਜੀ 10-12 ਸਾਲ ਹੋ ਗਏ ਆ ਲਗਾਤਾਰ।
ਤੁਸੀਂ 10-12 ਸਾਲਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ, ਤੁਹਾਨੂੰ ਇਹਦਾ ਕਿੰਨਾ ਕੁ ਲਾਭ ਹੋਇਆ?
ਲਾਭ ਜੀ ਜਿਵੇਂ ਬੀਜ ਸਾਨੂੰ ਲਗਾਤਾਰ ਉੱਦਾਂ ਸਾਨੂੰ ਦੁਕਾਨਾਂ ਤੋਂ ਬਾਹਰੋਂ ਉੱਥੋਂ ਮਹਿੰਗੇ ਲੈਣੇ ਪੈਂਦੇ ਸੀ ਔਰ ਸਾਨੂੰ ਠੀਕ ਨਹੀਂ ਸੀ ਮਿਲਦੇ, ਕੁਆਲਿਟੀ ਇਹ ਨਹੀਂ ਸੀ ਮਿਲਦੀ। ਹੁਣ ਅਸੀਂ ਇੱਥੋਂ ਥੋੜਾ ਥੋੜਾ ਬੀਜ ਲਿਜਾ ਕੇ 20, 15 15 20 ਕਿਲੋ ਲਿਜਾ ਕੇ 40 40 ਆਪਦਾ ਤਿਆਰ ਕਰ ਲੈਂਦੇ ਹਾਂ। ਇਸ ਕਰਕੇ ਸਾਨੂੰ ਬਾਜ਼ਾਰ ਦੀ ਜ਼ਿਆਦਾ ਸਾਡਾ ਜ਼ਿਆਦਾ ਪੈਸਾ ਖਰਾਬ ਹੁੰਦਾ ਸੀ, ਉਹ ਬਚ ਰਿਹਾ ਵਾ। ਬਾਕੀ ਜਾਣਕਾਰੀਆਂ ਵਧੇਰੇ ਨਵੀਆਂ ਨਵੀਆਂ ਮਿਲ ਜਾਂਦੀਆਂ। ਜਿਵੇਂ ਅੱਜ ਉੱਥੇ ਉਹਨਾਂ ਦੱਸਿਆ ਵੀ ਅਗਲੇ ਸਾਲ ਨੂੰ ਕਿਹੜੇ ਬੀਜ ਹੋਰ ਆਉਣ ਮਿਲਣਗੇ, ਉਹਦੇ ਲਈ ਪਹਿਲਾਂ ਤੋਂ ਤਿਆਰੀ ਕਰ ਲਾਂਗੇ, ਅਗਲੇ ਸਾਲ ਨੂੰ ਫਿਰ ਲੈ ਜਾਂਗੇ। ਹਾਂਜੀ, ਇੱਦਾਂ ਅਸੀਂ ਆਪਦੇ ਨਵੇਂ ਬੀਜ ਆਪਣੇ ਆਪ ਹੀ ਤਿਆਰ ਕਰ ਲੈਂਦੇ ਹਾਂ ਔਰ ਕਿਸੇ ਦੁਕਾਨਾਂ ਦੁਕਾਨਾਂ ਤੇ ਗੇੜੇ ਨਹੀਂ ਮਾਰਨੇ ਪੈਂਦੇ।
ਤੁਸੀਂ ਇਕੱਲੇ ਆ ਰਹੇ ਹੋ ਜਾਂ ਤੁਸੀਂ ਗਰੁੱਪ ਦੇ ਰੂਪ ਚ ਆਉਂਦੇ ਹੋ?
ਨਹੀਂ, ਅਸੀਂ ਕਈ ਜਣੇ ਆਉਂਦੇ ਆ ਜੀ, ਕਈ ਲੋਕ ਆਉਂਦੇ ਆ, ਕਰੀਬ ਚਾਰ ਪੰਜ ਛੇ ਗਰੁੱਪ ਆ ਔਰ ਬੜੇ ਪ੍ਰੋਗਰਾਮ ਬਣ ਜਾਂਦਾ ਮੇਰੇ ਤੋਂ ਚਲੋ ਤਕਨੀਕਾਂ ਇੱਥੋਂ ਵੀ ਚਲੀਆਂ ਜਾਂਦੀਆਂ, ਬਾਕੀ ਅਸੀਂ ਆ ਰਹੇ ਹਾਂ ਕਈਆਂ ਸਾਲਾਂ ਤੋਂ, ਕਈ ਲੋਕ ਆ, ਬਾਕੀ ਸਭ ਕੋਈ ਕਿਤੇ ਲੱਗਾ ਹੋਇਆ, ਕੋਈ ਕਿਤੇ ਲੱਗਾ ਹੋਇਆ, ਤਕਰੀਬਨ 20-25 ਲੋਕ ਆ।
ਤੁਹਾਡਾ ਕਿਸਾਨ ਭਰਾਵਾਂ ਨੂੰ ਕੀ ਸੁਨੇਹਾ?
ਮੇਰਾ ਜੀ ਸਭ ਨੂੰ ਇਹ ਸੁਨੇਹਾ ਵੀ ਸਭ ਲੋਕ ਵੱਧ ਤੋਂ ਵੱਧ ਇਸ ਜਗ੍ਹਾ ਤੇ ਆਇਆ ਕਰਨ ਔਰ ਇਹ ਤੋਂ ਵੱਧ ਤੋਂ ਵੱਧ ਲਾਹਾ ਲੈਣ, ਕਿਉਂਕਿ ਇਦਾਂ ਦੀ ਸੁਵਿਧਾ ਹੋਰ ਕਿਤੇ ਹੈ ਨਹੀਂ।
ਧੰਨਵਾਦ ਜੀ। ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਸੁਖਮਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ ਜੀ, ਤੁਹਾਡਾ ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ ਹੈ ਤੇ ਤੁਸੀਂ ਕਿੰਨੇ ਸਮੇਂ ਤੋਂ ਇੱਥੇ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਮੇਲੇ ਤੇ ਆ ਰਹੇ ਹੋ?
ਮੇਰਾ ਪਿੰਡ ਭਵਾਨੀ ਆ ਜੀ, ਦੋਰਾਹੇ ਦੇ ਨੇੜੇ ਆ, ਜ਼ਿਲ੍ਹਾ ਲੁਧਿਆਣਾ। ਮੈਂ 25 ਸਾਲ ਤੋਂ ਇੱਥੇ ਆ ਰਿਹਾ। ਹਾਂਜੀ।
ਤੇ ਤੁਸੀਂ 25 ਸਾਲ ਤੋਂ ਆ ਰਹੇ ਹੋ, ਤੁਹਾਨੂੰ ਇੱਥੋਂ ਕਿੰਨਾ ਕੁ ਲਾਭ ਹੋਇਆ ਜਿਹੜੇ ਇੱਥੇ ਯੂਨੀਵਰਸਿਟੀ ਵੱਲੋਂ ਬੀਜ ਵਗੈਰਾ ਜਿਹੜੇ ਮਿਲਦੇ ਨੇ?
ਬੀਜ ਵਗੈਰਾ ਮਿਲਦੇ ਤਾਂ ਹੈਗੇ ਜੀ। ਇੱਕ ਤਾਂ ਉਹ ਲੰਬੀਆਂ ਲੰਬੀਆਂ ਲਾਈਨਾਂ ਬਹੁਤ ਵੱਡੀਆਂ ਹੁੰਦੀਆਂ ਨੇ। ਉਹ ਚਾਹੀਦਾ ਇਹ ਆ ਵੀ ਆਮ ਦਿਨਾਂ ਦੇ ਵਿੱਚ ਵੀ ਹਮੇਸ਼ਾ ਉਹਨਾਂ ਨੂੰ ਖੋਲ੍ਹ ਕੇ ਰੱਖੋ। ਪਹਿਲਾਂ ਨਹੀਂ ਉਹ ਦਿੰਦੇ ਹੈਗੇ ਵੀ ਮੇਲੇ 'ਤੇ ਅਸੀਂ ਦਿਖਾ ਸਕੀਏ ਵੀ ਇੰਨਾ ਇਕੱਠ ਹੋਇਆ। ਜਿਹੜੇ ਬੰਦੇ ਰਾਤਾਂ ਨੂੰ ਆ ਕੇ ਲਾਈਨਾਂ ਦੇ ਵਿੱਚ ਲੱਗ ਜਾਂਦੇ ਆ, ਬਹੁਤ ਲੰਬੀਆਂ ਲੰਬੀਆਂ ਲਾਈਨਾਂ ਹੁੰਦੀਆਂ ਨੇ। ਕਈ ਵਾਰੀ ਉੱਥੇ ਧੱਕਾ ਮੁੱਕੀ ਹੁੰਦੀ ਆ, ਜਦੋਂ ਬੰਦੇ ਦੀ ਵਾਰੀ ਆਉਣ ਲੱਗਦੀ ਆ, ਉਹਨੂੰ ਭੀੜ ਬਾਹਰ ਕੱਢ ਦਿੰਦੀ ਆ, ਫਿਰ ਦੁਬਾਰਾ ਲਾਈਨ 'ਚ ਨਹੀਂ ਲੱਗਣ ਦਿੰਦੀ। ਅਤੇ ਉਹਦੀਆਂ ਜਿਹੜੀਆਂ ਆਮ ਮੰਨ ਲਓ ਵੀ ਕੋਈ ਸਬਜ਼ੀਆਂ ਜਾਂ ਹੋਰ ਆਹ ਨਵੀਆਂ ਤਿਲ ਵਗੈਰਾ, ਹਰ ਹਰ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ, ਉਹਦੀਆਂ ਪੈਕਿੰਗਾਂ ਬਹੁਤ ਵੱਡੀਆਂ ਹੁੰਦੀਆਂ ਨੇ। ਛੋਟੀ ਪੈਕਿੰਗ ਹੋਵੇ, ਬੰਦਾ ਥੋੜ੍ਹੇ ਬਹੁਤੇ ਬੀਜ ਬੀਜ ਕੇ ਟਰਾਈ ਕਰੇ।
ਆਮ ਹੀ ਛੋਟੇ ਕਿਸਾਨਾਂ ਦੀ ਇਹ ਸ਼ਿਕਾਇਤ ਰਹਿੰਦੀ ਹੈ ਕਿ ਜਿਹੜੀ ਵੀ ਸੁਵਿਧਾਵਾਂ ਨੇ ਵੱਡੇ ਕਿਸਾਨਾਂ ਦੇ ਲਿਹਾਜ਼ ਨਾਲ ਰੱਖੀਆਂ ਜਾਂਦੀਆਂ ਨੇ। ਤੁਸੀਂ ਇੱਥੇ ਵੀ ਦੇਖਿਆ ਹੋਊਗਾ, ਜਿੰਨੀ ਵੀ ਮਸ਼ੀਨਰੀ ਆ ਕੰਪਨੀਆਂ ਵੱਲੋਂ, ਉਹ ਵੱਡੇ ਕਿਸਾਨ ਦੇ ਜਿਹੜੀ ਮਾਰਜਨ ਚ ਆਉਂਦੀ ਆ ਉਹ ਹੈ ਕਿ ਛੋਟੇ ਕਿਸਾਨ ਦੇ ਨਹੀਂ ਹਿੱਤ ਦੇ ਵਿੱਚ ਹੈਗੀ ਉਹ। ਤੇ ਉਹਦੇ ਲਈ ਤੁਸੀਂ ਯੂਨੀਵਰਸਿਟੀ ਨੂੰ ਕੀ ਕਹਿਣਾ ਚਾਹੋਗੇ ਕਿ ਕਿਸਾਨਾਂ ਲਈ ਕੀ ਉਪਰਾਲੇ ਕਰਨੇ ਚਾਹੀਦੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜੋ ਵੀ ਮਸ਼ੀਨਰੀ ਆ ਜਾਂ ਜੋ ਵੀ ਸਟਾਲ ਨੇ, ਉਹ ਸਾਰੇ ਬਹੁਤ ਵੱਡੇ ਵੱਡੇ 100-100 ਏਕੜ ਵਾਲੇ ਕਿਸਾਨਾਂ ਲਈ ਵੱਡੀਆਂ ਵੱਡੀਆਂ ਮਸ਼ੀਨਰੀਆਂ ਨੇ, ਉਹ ਸਾਰੀਆਂ ਵੱਡੇ ਕਿਸਾਨਾਂ ਲਈ ਨੇ। ਛੋਟੇ ਜ਼ਿਮੀਂਦਾਰਾਂ ਦੇ ਲਈ ਵੀ ਕੋਈ ਇਸ ਤਰ੍ਹਾਂ ਦੀ ਚੀਜ਼ ਹੋਣੀ ਚਾਹੀਦੀ ਹੈ, ਜਿਵੇਂ ਮੰਨ ਲਓ ਵੀ 1-2 ਏਕੜ ਦੀ ਬੰਦਾ ਖੇਤੀ ਕਰਦਾ, ਉਹਨੂੰ ਵਰਤ ਕੇ ਫਾਇਦਾ ਲੈ ਸਕੇ। ਅਤੇ ਬਾਕੀ ਜਿਵੇਂ ਪਾਣੀ ਪੀਣ ਦੀ ਸੁਵਿਧਾ, ਬਾਥਰੂਮ ਦੀ ਆ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਪ੍ਰੋਵਾਈਡ ਕਰਾਉਣੀਆਂ ਚਾਹੀਦੀਆਂ ਨੇ ਯੂਨੀਵਰਸਿਟੀ ਨੂੰ।
ਬਾਕੀ ਜਿਵੇਂ ਕਿ ਮਤਲਬ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਮੇਲਾ ਲੱਗਦਾ ਕਿ ਵੱਡੀ ਪੱਧਰ ਦੇ ਉੱਤੇ ਇਹ ਮਤਲਬ ਖਰਚੇ ਹੁੰਦੇ ਆ, ਪਰ ਜੇ ਹਰ ਜ਼ਿਲ੍ਹੇ ਪੱਧਰ ਦੇ ਉੱਤੇ ਖੇਤੀਬਾੜੀ ਜਿਹੜੇ ਦਫ਼ਤਰ ਬਣੇ ਹੋਏ ਨੇ, ਕੀ ਤੁਹਾਨੂੰ ਲੱਗਦਾ ਕਿ ਉਹ ਸਾਰਾ ਸਾਲ ਕਿਸਾਨ ਦੇ ਹਿੱਤਾਂ ਲਈ ਕੰਮ ਕਰਦੇ ਆ ਜਾਂ ਨਹੀਂ ਢੁਕਵੇਂ ਢੰਗ ਨਾਲ?
ਨਹੀਂ, ਨਹੀਂ ਕਰਦੇ। ਉਹ ਤਾਂ ਮਿਲਦੇ ਹੀ ਨਹੀਂ ਹੈਗੇ ਉੱਥੇ। ਉਹ ਤਾਂ ਹਮੇਸ਼ਾ ਕਦੇ ਕੋਈ ਰਿਪੋਰਟ ਬਣਾ ਕੇ ਦੇਣੀ ਆ, ਕਦੇ ਕੋਈ। ਉਹਨਾਂ 'ਤੇ ਚਾਹੇ ਤੱਕ ਮੰਨ ਲਓ ਵੀ ਗੌਰਮੈਂਟ ਦੇ ਕੰਮੇ ਇੰਨੇ ਵਧਾਏ ਪਏ ਆ ਵੀ ਕਦੇ ਉਹ ਜ਼ਿਮੀਂਦਾਰ ਨੂੰ ਤਾਂ ਮਿਲਦੇ ਹੀ ਨਹੀਂ ਉਹ।
ਤੁਹਾਨੂੰ ਲੱਗਦਾ ਨਾ ਵੀ ਇਹ ਜਿਸ ਤਰ੍ਹਾਂ ਇਹ ਸਾਲ ਤੋਂ ਜਾਂ 6 ਮਹੀਨਿਆਂ ਤੋਂ ਤਾਂ ਇਹ ਬੀਆਂ ਦੀ ਸੁਵਿਧਾ ਕਿਸਾਨਾਂ ਲਈ ਦਿੰਦੇ ਨੇ, ਇਹ ਨਹੀਂ ਇਹਨਾਂ ਨੂੰ ਚਾਹੀਦਾ ਕਿ ਜ਼ਿਲ੍ਹਾ ਪੱਧਰ ਦੇ ਉੱਤੇ ਹਰ ਇੱਕ ਕਿਸਾਨ ਤੱਕ ਇਸ ਚੀਜ਼ ਦੀ ਪਹੁੰਚ ਹੋਣੀ ਚਾਹੀਦੀ ਹੈ?
ਹਾਂਜੀ, ਹੋਣੀ ਚਾਹੀਦੀ ਆ। ਬਾਕੀ ਜਿਹੜੀਆਂ ਵੀ ਸੁਵਿਧਾਵਾਂ ਹੁੰਦੀਆਂ, ਉਹ ਹਮੇਸ਼ਾ ਵੱਡੇ ਕਿਸਾਨ ਲੈ ਜਾਂਦੇ ਆ, ਜਿਹੜੇ ਅਮੀਰ ਹੁੰਦੇ ਆ, ਧਨਾਢ ਹੁੰਦੇ ਆ। ਗਰੀਬ ਬੰਦਾ ਤਾਂ ਉੱਥੇ ਤਾਈਂ ਪਹੁੰਚ ਹੀ ਨਹੀਂ ਸਕਦਾ। ਜਿੱਥੇ ਵੀ ਕੋਈ ਸਕੀਮ ਆ ਜਾਂ ਜੋ ਵੀ ਸਬਸਿਡੀ 'ਤੇ ਦਿੱਤਾ ਜਾਂਦਾ ਜਾਂ ਉਹ ਹਮੇਸ਼ਾ ਹੀ ਜਿਹੜੇ ਜਾਗਰੂਕ ਅਤੇ ਮੋਢੀ ਹੁੰਦੇ ਆ, ਫਿਰਦੇ ਤੁਰਦੇ ਆ, ਉਹੀ ਕਿਸਾਨ ਲੈ ਜਾਂਦੇ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਦਵਿੰਦਰ ਸਿੰਘ ਨਾਮ ਹੈ ਜੀ ਮੇਰਾ।
ਦਵਿੰਦਰ ਸਿੰਘ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਤੇ ਤੁਹਾਡਾ ਕਿਹੜਾ ਜ਼ਿਲ੍ਹਾ, ਪਿੰਡ ਆ ਔਰ ਕਿੰਨੇ ਸਮੇਂ ਤੋਂ ਤੁਸੀਂ ਇੱਥੇ ਇਸ ਯੂਨੀਵਰਸਿਟੀ ਐਗਰੀਕਲਚਰ ਡਿਪਾਰਟਮੈਂਟ ਮੇਲੇ ਆ ਰਹੇ ਹੋ ਤੇ ਤੁਹਾਨੂੰ ਇਹ ਤੋਂ ਕੀ ਫਾਇਦੇ ਹੋਏ ਨੇ, ਕੀ ਤੁਹਾਨੂੰ ਇੱਥੇ ਕਮੀਆਂ ਲੱਗਦੀਆਂ?
ਮੇਰਾ ਏਰੀਆ ਜੀ ਸੁਲਤਾਨਪੁਰ ਲੋਧੀ, ਗੁਰੂ ਨਾਨਕ ਸਾਹਿਬ ਦੀ ਨਗਰੀ, ਡਿਸਟ੍ਰਿਕਟ ਕਪੂਰਥਲਾ। ਮੈਂ ਲਗਭਗ 20-22 ਸਾਲ ਤੋਂ ਇਸ ਮੇਲੇ ਦੇ ਵਿੱਚ ਜੀ ਕਿਸਾਨੀ ਨਾਲ ਜਿਹੜਾ ਸੰਬੰਧਿਤ ਹੈ ਇਹਨਾਂ 'ਚ ਆਉਂਦਾ ਆ। ਦੋਨੋਂ ਸੀਜ਼ਨਾਂ 'ਚ ਹੀ ਆਉਂਦਾ ਜੀ, ਗਰਮੀ ਵਾਲਾ ਵੀ, ਸਿਆਲ ਵਾਲਾ ਵੀ। ਤੇ ਇੱਥੋਂ ਜਿੱਦਾਂ ਬੀਜ ਮਿਲਦੇ ਨੇ ਯੂਨੀਵਰਸਿਟੀ ਤੋਂ, ਅਸੀਂ ਉਹ ਲੈ ਕੇ ਜਾਂਦੇ ਹਾਂ, ਨਵੇਂ ਨਵੇਂ ਬੀਜ, ਉਹਨਾਂ ਦੀ ਪੈਦਾਵਾਰ ਕਰਦੇ ਹਾਂ, ਵੱਧ ਝਾੜ ਵੀ ਪ੍ਰਾਪਤ ਕਰਦੇ ਹਾਂ ਜੀ ਉਹਨਾਂ ਤੋਂ। ਇਹਨਾਂ ਦੇ ਦੱਸੇ ਅਨੁਸਾਰ ਅਸੀਂ ਉਹਨਾਂ ਦੀ ਦੇਖ ਰੇਖ ਵੀ ਕਰਦੇ ਹਾਂ ਜੀ। ਇੱਕ ਘਾਟ ਮਹਿਸੂਸ ਹੁੰਦੀ ਸਰਦਾਰ ਸਾਹਿਬ ਇੱਥੋਂ, ਜਿਹੜੇ ਜ਼ਿਲ੍ਹਾ ਵਾਈਜ਼ ਜਾਂ ਤਹਿਸੀਲ ਵਾਈਜ਼ ਇਹਨਾਂ ਦੇ ਦਫ਼ਤਰ ਆ, ਉੱਥੋਂ ਜ਼ਿਆਦਾ ਜਾਣਕਾਰੀ ਹਾਸਲ ਸਾਨੂੰ ਨਹੀਂ ਹੁੰਦੀ, ਨਾ ਉੱਥੋਂ ਜ਼ਿਆਦਾਤਰ ਬੀਆਂ ਦੀ ਸਾਨੂੰ ਇਹ ਬੀ ਪ੍ਰੋਵਾਈਡ ਉਹ ਕਰਦੇ ਨੇ। ਯੂਨੀਵਰਸਿਟੀ ਤੋਂ ਸੀਜ਼ਨ ਦੀ ਸੀਜ਼ਨ ਮਿਲਦੇ ਆ, ਬਾਅਦ ਦੇ ਵਿੱਚ ਇਹਨਾਂ ਦੇ ਵੀ ਆ ਜਿਹੜਾ ਬਾਹਰ ਦਫ਼ਤਰ ਖੋਲ੍ਹਿਆ ਹੋਇਆ, ਉੱਥੋਂ ਨਹੀਂ ਸਾਨੂੰ ਪ੍ਰਾਪਤੀ ਹੁੰਦੀ। ਤੇ ਬਾਕੀ ਮੈਂ ਲਗਭਗ ਹੁਣ ਤੱਕ 42 ਪ੍ਰਾਈਜ਼ ਜਿੱਤ ਚੁੱਕਾ ਜੀ ਇੱਥੋਂ, ਫਸਟ ਤੇ ਸੈਕੰਡ, ਜਿਹਦੇ ਵਿੱਚ 70% ਫਸਟ ਪ੍ਰਾਈਜ਼ ਆ ਜੀ ਮੇਰੇ ਐਗਰੀਕਲਚਰ ਦੀਆਂ ਜਿਣਸਾਂ ਦੇ ਮੁਕਾਬਲਿਆਂ ਦੇ ਵਿੱਚ। ਤੇ ਇੱਕ ਸਾਨੂੰ ਹੋਰ ਵੱਡੀ ਘਾਟ ਇੱਥੇ ਵੱਜਦੀ ਜਦੋਂ ਅਸੀਂ ਆਉਂਦੇ ਸੀਜ਼ਨ ਤੇ। ਬਾਕੀ ਤਾਂ ਠੀਕ ਠਾਕ ਹੈ ਇਹਨਾਂ ਦਾ ਕੰਮ ਆ। ਜਿੱਥੇ ਆਪਾਂ ਇਸ ਵੇਲੇ ਗਰਾਊਂਡ 'ਚ ਖੜ੍ਹੇ ਆ ਜੀ, ਜਦੋਂ ਬਰਸਾਤ ਹੁੰਦੀ ਆ ਉੱਥੇ ਇਹਨਾਂ ਦਾ ਪ੍ਰਬੰਧ ਕੋਈ ਨਹੀਂ। ਕਈ ਵਾਰ ਇੱਥੇ ਗੋਡੇ ਗੋਡੇ ਪਾਣੀ ਦੇ ਵਿੱਚ ਵੀ ਅਸੀਂ ਮਤਲਬ, ਮੇਰੀ ਵਾਈਫ ਅੱਜ ਵੀ ਮੇਰੇ ਨਾਲ ਆ, ਉਹ ਪੰਡਾਲ 'ਚ ਬੈਠੇ ਨੇ, ਉਹ ਸਰਪੰਚ ਆ ਪਿੰਡ ਦੇ। ਤੇ ਇੱਥੇ ਕਹਿ ਲਓ ਜੀ ਉਹ ਪੰਜਾਬੀ ਦੀ ਭਾਸ਼ਾ ਕਹਿ ਲਓ, ਪਜਾਮੇ ਤੇ ਸਲਵਾਰਾਂ ਚੱਕ ਚੱਕ ਕੇ ਬੀਬੀਆਂ ਤੁਰੀਆਂ ਜਾਂਦੀਆਂ, ਜੁੱਤੀਆਂ ਹੱਥ 'ਚ ਫੜ ਕੇ ਜਾਂਦੀਆਂ, ਮੈਂ ਦੇਖਿਆ, ਜਿਹੜੀ ਸਾਡੇ ਲਈ ਬੜੀ ਸ਼ਰਮ ਵਾਲੀ ਗੱਲ ਆ। ਇਹਦੇ ਵੱਲ ਜਿਹੜਾ ਯੂਨੀਵਰਸਿਟੀ ਵੱਲ ਬੜਾ ਧਿਆਨ ਦੇਣ ਦੀ ਲੋੜ ਆ। ਇੱਥੇ ਹਾਲ ਕਮਰੇ ਜਾਂ ਹੋਰ ਇਹਨਾਂ ਦਾ ਕੋਈ ਯੋਗ ਪ੍ਰਬੰਧ ਹੋਣਾ ਚਾਹੀਦਾ, ਪੱਕਾ ਪ੍ਰਬੰਧ ਹੋਣਾ ਚਾਹੀਦਾ, ਪਾਣੀ ਦੇ ਨਿਕਾਸ ਦਾ ਹੋਣਾ ਚਾਹੀਦਾ।
ਜਿਹੜੇ ਜ਼ਿਲ੍ਹਾ ਪੱਧਰ ਤੇ ਖੇਤੀਬਾੜੀ ਦਫ਼ਤਰ ਬਣੇ ਨੇ ਤੇ ਉਹਨਾਂ ਲਈ ਤੁਸੀਂ ਯੂਨੀਵਰਸਿਟੀ ਨੂੰ ਕੀ ਕਹਿਣਾ ਚਾਹੋਗੇ ਕਿ ਉਹ ਸਾਰਾ ਸਾਲ ਉਹਨਾਂ ਨੂੰ ਕਿਸਾਨਾਂ ਲਈ ਕੰਮ ਕਰਨਾ ਚਾਹੀਦਾ?
ਬਿਲਕੁਲ ਜੀ, ਇਹ ਜਿੱਦਾਂ ਇੱਥੋਂ ਸਮੇਂ-ਸਮੇਂ ਤੇ ਬੀ ਪ੍ਰੋਵਾਈਡ ਕਰਦੇ ਆ, ਸਾਨੂੰ ਉੱਥੋਂ ਵੀ ਮਿਲਣੇ ਚਾਹੀਦੇ, ਕਿਉਂਕਿ ਜਿਹੜਾ ਛੋਟਾ ਜ਼ਿਮੀਂਦਾਰ ਆ ਉਹ ਲੁਧਿਆਣੇ ਯੂਨੀਵਰਸਿਟੀ ਮੇਲੇ ਦੇ ਵਿੱਚ ਨਹੀਂ ਉਹ ਸ਼ਿਰਕਤ ਕਰ ਸਕਦਾ ਤੇ ਤਾਂ ਉੱਥੇ ਪਹੁੰਚ ਕਰ ਸਕਦਾ ਜੀ। ਇੱਥੋਂ ਤੱਕ ਆਉਣਾ ਹਾਰੀ ਸਾਰੀ ਦਾ ਕੰਮ ਹੈ ਨਹੀਂ, ਕਿਉਂਕਿ ਖਰਚੇ ਵੀ ਲੱਗਦੇ ਆ। ਅਸੀਂ ਵੀ ਆਏ, ਸਾਡਾ 1000 1500 ਦਾ ਤੇਲ ਲੱਗਣਾ ਆ, ਸਮਾਂ ਵੀ ਬਰਬਾਦ ਹੋਣਾ, ਹਰ ਬੰਦਾ ਕਰ ਨਹੀਂ ਸਕਦਾ ਜੀ, ਨਾ ਪਹੁੰਚ ਕਰ ਸਕਦਾ। ਉਸ ਗਰੀਬ ਕਿਸਾਨ ਨੂੰ ਉੱਥੋਂ ਵੀ ਜਿਹੜੇ ਉਹ ਪ੍ਰੋਵਾਈਡ ਹੋਣੇ ਚਾਹੀਦੇ ਆ। ਪਿੰਡ ਲੈਵਲ ਤੇ ਉਹਨਾਂ ਨੂੰ ਚਾਹੀਦਾ ਆ, ਜਿਹੜੇ ਤਹਿਸੀਲ ਪੱਧਰ ਤੇ ਬੈਠੇ ਆ ਡਾਕਟਰ ਇਹਨਾਂ ਦੇ, ਯੂਨੀਵਰਸਿਟੀ ਦੇ ਕਰਿੰਦੇ ਵੀ, ਉਹ ਪਿੰਡਾਂ ਦੇ ਸਰਪੰਚਾਂ ਦੇ ਨਾਲ ਜਾਂ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ, ਉਹਨਾਂ ਨੂੰ ਦੱਸਣ। ਇੱਥੇ ਤਾਂ ਕਈ ਪਿੰਡਾਂ ਦੇ ਵਿੱਚ ਇਹ ਵੀ ਨਹੀਂ ਪਤਾ ਅੱਜ ਵੀ ਇੱਥੇ ਮੇਲਾ ਚੱਲ ਰਿਹਾ।
ਕਈ ਛੋਟੇ ਕਿਸਾਨਾਂ ਦੀ ਹਮੇਸ਼ਾ ਸ਼ਿਕਾਇਤ ਰਹਿੰਦੀ ਹੈ ਕਿ ਜਿਹੜੇ ਵੀ ਕੋਈ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਾਂ ਜ਼ਿਲ੍ਹੇ ਦੇ ਖੇਤੀਬਾੜੀ ਦਫ਼ਤਰ ਵੱਲੋਂ ਕੋਈ ਸੁਵਿਧਾ ਆਉਂਦੀ ਹੈ ਤੇ ਉਹ ਰਸੂਖ ਵਾਲੇ ਲੋਕ ਲੈ ਜਾਂਦੇ ਨੇ ਕਿ ਸਾਡੇ ਤੱਕ ਪਹੁੰਚਦੀ ਨਹੀਂ। ਤੁਹਾਡਾ ਇਹਦੇ ਬਾਰੇ ਕੀ?
ਸਰਦਾਰ ਸਾਹਿਬ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਗਰੀਬ ਜਿਹੜਾ ਬੰਦਾ ਆ ਜਾਂ ਗਰੀਬ ਕਿਸਾਨ ਆ, ਉਹ ਇਸ ਸਿਸਟਮ ਦੇ ਵਿੱਚ ਉਦਾਂ ਹੀ ਮਿੱਧਿਆ ਜਾਂਦਾ ਵੀ ਉਹਨੂੰ ਮਿਲਦਾ ਹੀ ਕੱਖ ਨਹੀਂ। ਇੱਕ ਬੰਦਾ ਤਾਂ ਚਾਰ ਚਾਰ ਪੰਜ ਪੰਜ ਕੱਟੇ ਲੈ ਜਾਂਦਾ ਜੀ। ਇੱਕ ਬੰਦੇ ਨੂੰ 10 ਕਿਲੋ ਬੀਜ ਚਾਹੀਦਾ, ਉਹਨੂੰ 5 ਕਿਲੋ ਵੀ ਨਹੀਂ ਮਿਲਦਾ। ਤੇ ਸਾਡੀ ਤੇ ਬੇਨਤੀ ਆ ਵੀ ਇਹ ਸਾਡੀ ਜਿਹੜੀ ਹੈਗੀ ਅੱਜ ਗੱਲਬਾਤ ਆਪਣੀ ਚੱਲ ਰਹੀ ਹੈ, ਯੂਨੀਵਰਸਿਟੀ ਵਾਈਸ ਚਾਂਸਲਰ ਤੱਕ ਪਹੁੰਚਾਈ ਜਾਵੇ ਵੀ ਇਸ ਚੀਜ਼ ਵੱਲ ਖਾਸ ਧਿਆਨ ਦਿੱਤਾ ਜਾਵੇ। ਗਰੀਬ ਕਿਸਾਨ ਜਿਹੜਾ ਆ, ਉਹਨੂੰ ਜ਼ਿਆਦਾ ਲੋੜ ਆ ਤਗੜੇ ਜ਼ਿਮੀਂਦਾਰ ਨਾਲੋਂ ਉਸ ਚੀਜ਼ ਦੀ, ਉਹਨੂੰ ਜ਼ਿਆਦਾ ਜਾਗਰਤ ਹੋਣ ਦੀ ਲੋੜ ਆ, ਉਹਦੇ ਵੱਲ ਜ਼ਿਆਦਾ ਖਾਸ ਧਿਆਨ ਦਿੱਤਾ ਜਾਵੇ ਇਸ ਚੀਜ਼ ਦਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਦੋਸਤੋ, ਤੁਹਾਨੂੰ ਸਾਰੇ ਹੀ ਮੇਲੇ ਦੇ ਚੰਗੇ ਪੱਖ, ਮਾੜੇ ਪੱਖ ਅਸੀਂ ਤੁਹਾਨੂੰ ਦਿਖਾਏ ਨੇਗੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਡਾ ਸਾਥ ਦਿਓਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤਾਂ ਕਿ ਇਹ ਯੂਨੀਵਰਸਿਟੀ ਦੇ ਚੀਫ ਕੋਲੇ ਪਹੁੰਚ ਸਕੇ, ਤਾਂ ਜਿਹੜੇ ਸਾਡੇ ਕਿਸਾਨ ਭਰਾਵਾਂ ਦੀਆਂ ਸਮੱਸਿਆਵਾਂ ਨੇ ਉਹ ਹੱਲ ਹੋ ਸਕਣ ਤੇ ਅੱਗੇ ਲਈ ਇਹ ਚੀਜ਼ਾਂ ਦਾ ਸੁਧਾਰ ਹੋ ਸਕੇ ਕਿ ਯੂਨੀਵਰਸਿਟੀ ਜਾਂ ਸਰਕਾਰਾਂ ਖਰਚਾ ਤਾਂ ਬਹੁਤ ਕਰਦੀਆਂ ਨੇ, ਪਰ ਜਿਹੜੇ ਛੋਟੀਆਂ ਸਮੱਸਿਆਵਾਂ ਨੇ ਕਿਸਾਨਾਂ ਦੀਆਂ, ਖਾਸ ਕਰਕੇ ਛੋਟੇ ਕਿਸਾਨਾਂ ਦੀਆਂ, ਤੇ ਉਹਦੇ ਵੱਲ ਧਿਆਨ ਨਹੀਂ ਕਿਸੇ ਦਾ ਜਾਂਦਾ। ਤੇ ਮੈਂ ਇੱਥੇ ਹੀ ਲੈਣਾ ਆਪ ਤੋਂ ਇਜਾਜ਼ਤ। ਉਮੀਦ ਕਰਦਾ ਕਿ ਮੈਂ ਤੁਹਾਡੇ ਇਸੇ ਤਰ੍ਹਾਂ ਮੁੱਦੇ ਉਜਾਗਰ ਕਰਦਾ ਰਹੂੰਗਾ ਤੇ ਤੁਸੀਂ ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਹੋਗੇ। ਮੇਰੇ ਨਾਲ ਕੈਮਰਾਮੈਨ ਗੌਰਵ ਸ਼ਰਮਾ ਅਤੇ ਮੇਰੀ ਟੀਮ ਦੇ ਮੈਂਬਰ ਕੁਲਜੀਤ ਸਿੰਘ ਸਿੱਧੂ ਦੇ ਨਾਲ ਮੈਂ ਤੁਹਾਡਾ ਰਣਜੀਤ ਸਿੰਘ ਸੰਧੂ। ਸਤਿ ਸ਼੍ਰੀ ਅਕਾਲ।